ਆਮ ਆਦਮੀ ਪਾਰਟੀ ਦੀ ਧੰਨਵਾਦ ਯਾਤਰਾ ਲੋਕਾਂ ਦੇ ਵਿਸ਼ਵਾਸ ਅਤੇ ਜਿੱਤ ਦਾ ਜਸ਼ਨ ਹੈ। ਆਪ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਕੀਤਾ ਸ਼ੁਕਰਾਨਾ ਯਾਤਰਾ ਦੀ ਅਗਵਾਈ, ਮੰਤਰੀ, ਨੇਤਾ ਅਤੇ ਭਾਰੀ ਗਿਣਤੀ ਵਿੱਚ ਹੋਏ ਲੋਕ ਵਲੰਟੀਅਰ ਸ਼ਾਮਿਲ। ਅਮਨ ਅਰੋੜਾ ਨੇ ਧੰਨਵਾਦ ਯਾਤਰਾ ਦੇ ਦੌਰਾਨ ਵਲੰਟੀਅਰਾਂ ਨੂੰ ਸਥਾਪਨਾ ਦਿਨ ਦੀ ਦਿੱਤੀ ਵਧਾਈ। ਧੰਨਵਾਦ ਯਾਤਰਾ ਦੌਰਾਨ ਜਿਸ ਵਿਧਾਨ ਸਭਾ ਇਲਾਕੇ ਤੋਂ ਨਿਕਲੀ ਯਾਤਰਾ, ਉੱਥੇ ਇਨਕਲਾਬ ਜਿੰਦਾਬਾਦ ਦੇ ਨਾਅਰਿਆਂ ਨਾਲ ਕੀਤਾ ਗਿਆ ਸਵਾਗਤ। ਇਹ ਜਿੱਤ ਲੋਕਾਂ ਦੇ ਵਿਸ਼ਵਾਸ ਨੂੰ ਦੱਸਦੀ ਹੈ, ਅਸੀਂ ਪੰਜਾਬ ਦੀ ਸੇਵਾ ਕਰਦੇ ਰਵਾਂਗੇ, ਇਹ ਕਹਿਣਾ ਸੀ ਅਮਨ ਅਰੋੜਾ ਦਾ। ਆਮ ਆਦਮੀ ਪਾਰਟੀ ਨੇ ਅੱਜ ਪਟਿਆਲਾ ਤੋਂ ਸ਼੍ਰੀ ਕਾਲੀ ਮਾਤਾ ਮੰਦਿਰ ਤੋਂ ਅੰਮ੍ਰਿਤਸਰ ਤੱਕ ਧੰਨਵਾਦ ਯਾਤਰਾ ਕੱਢੀ। ਇਸ ਯਾਤਰਾ ਵਿੱਚ ਪੰਜਾਬ ਦੇ ਲੋਕਾਂ ਨੇ ਹਾਲ ਹੀ ਵਿੱਚ ਹੋਈਆਂ ਜ਼ਿਮਨੀ ਚੋਣਾਂ ਵਿੱਚ ਪਾਰਟੀ ਦੀ ਵੱਡੀ ਜਿੱਤ ਅਤੇ ਨਵੇਂ ਬਣੇ ਪ੍ਰਧਾਨ ਨੇ ਧੰਨਵਾਦ ਕੀਤਾ। ਅਮਨ ਅਰੋੜਾ ਦੇ ਨਾਲ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ, ਹਰਜੋਤ ਬੈਂਸ, ਤਰਨਪ੍ਰੀਤ ਸਿੰਘ ਸੋਧ, ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਣੇ ਭਾਰੀ ਗਿਣਤੀ ਵਿੱਚ ਵਲੰਟੀਅਰ ਹਾਜ਼ਰ ਸਨ।
ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ, ਲੁਧਿਆਣੇ ਦਾ ਆਮ ਆਦਮੀ। ਬਹੁਤ ਹੀ ਪਰਮ ਤੇ ਸਤਿਕਾਰਯੋਗ ਪਾਰਟੀ ਦੀ ਜਿੰਦ ਜਾਨ ਰੀੜ੍ਹ ਦੀ ਹੱਡੀ ਮੇਰੇ ਸਾਰੇ ਵਰਕਰ ਵਲੰਟੀਅਰ ਸਾਥੀ ਔਰ ਤੁਹਾਡੇ ਆਪਣੇ ਤੁਹਾਡੇ ਨੁਮਾਇੰਦੇ ਮੇਰੇ ਮੇਰੀ ਵੱਡੀ ਭੈਣ ਸਰਬਜੀਤ ਕੌਰ ਮਾਣੂਕੇ ਜੀ, ਸਿੱਧੂ ਸਾਹਿਬ, ਹਾਕਮ ਜੀ ਔਰ ਮੁੰਡੀਆ ਸਾਹਿਬ ਔਰ ਗਿਆਸਪੁਰਾ ਸਾਹਿਬ, ਮੇਰਾ ਛੋਟਾ ਵੀਰ ਸ਼ੈਰੀ ਕਲਸੀ, ਸਾਰੇ ਸਤਿਕਾਰਯੋਗ ਸਾਥੀਓ, ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਸਾਥੀ ਵੀਰੋ। ਮੱਕੜ ਸਾਹਿਬ ਵੀ ਪਹੁੰਚੇ ਨੇ। ਸਾਥੀਓ, ਮੇਰੀ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੰਨਾ ਪਿਆਰ ਮਾਣ ਸਤਿਕਾਰ ਦੇਣ ਦੇ ਲਈ ਇੱਥੇ ਪਹੁੰਚੇ ਹੋ। ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਔਰ ਨਾਲ ਹੀ ਤੁਹਾਨੂੰ ਮੁਬਾਰਕਬਾਦ ਵੀ, ਕਿਉਂਕਿ ਅੱਜ ਦਾ ਦਿਨ ਪਾਰਟੀ ਦਾ ਸਥਾਪਨਾ ਦਿਵਸ ਹੈ। ਅੱਜ ਦੇ ਦਿਨ ਅੱਜ ਦੇ ਦਿਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਝਾੜੂ ਚੱਕਿਆ ਸੀਗਾ ਦੇਸ਼ ਦੇ ਵਿੱਚੋਂ ਗੰਧਲੀ ਰਾਜਨੀਤੀ ਨੂੰ ਸਫਾਈ ਕਰਨ ਦੇ ਲਈ। ਸੋ ਅੱਜ ਆਪਾਂ ਸਾਰੇ ਮੁੜ ਰਲ ਮਿਲ ਕੇ ਤਹੱਈਆ ਕਰੀਏ ਕਿ ਅੱਜ ਤੋਂ ਹੀ ਦੋ ਹਜ਼ਾਰ ਸਤਾਈ ਦਾ ਮੁੱਢ ਹੈ ਜਿਹੜਾ, ਉਹ ਆਪਾਂ ਸਾਰੇ ਨੇ ਰਲ ਮਿਲ ਕੇ ਬੰਨ੍ਹ ਲੈਣਾ ਹੈ। ਔਰ ਮੈਂ ਤੁਹਾਨੂੰ ਇੱਕ ਵਿਸ਼ਵਾਸ ਦਵਾਉਣਾ, ਮੈਂ ਮੰਨ ਕੇ ਚੱਲਦਾ ਕਿ ਰਾਜਨੀਤੀ ਦੇ ਵਿੱਚ ਕਦੇ ਕੋਈ ਇਕੱਲਾ ਵੱਡਾ ਨਹੀਂ ਹੁੰਦਾ ਹੈਗਾ। ਹਮੇਸ਼ਾ ਆਪਦੀ ਪਾਰਟੀ, ਆਪਦੇ ਸਾਥੀਆਂ, ਆਪਦੇ ਯਾਰਾਂ ਦੋਸਤਾਂ, ਆਪਦੇ ਭਾਈਆਂ, ਆਪਦੇ ਸਾਥੀਆਂ ਦੇ ਨਾਲ ਵੱਡਾ ਹੁੰਦਾ ਹੈ। ਤੇ ਅੱਜ ਅਸੀਂ ਚਾਹੇ ਜਿੰਨੇ ਵੀ ਲੋਕ ਆ, ਚਾਹੇ ਮੁੰਡੀਆਂ ਜੀ ਨੇ, ਮੈਂ ਆ, ਬਾਕੀ ਐਮਐਲਏ ਮੰਤਰੀ ਸਾਹਿਬਾਨ ਨੇ, ਅਸੀਂ ਜੋ ਅੱਜ ਇੱਥੇ ਹੈਗੇ ਆ, ਜਿੱਥੇ ਤੱਕ ਪਹੁੰਚੇ ਅਸੀਂ, ਉਹ ਸਾਰੀ ਦੀ ਸਾਰੀ ਤੁਹਾਡੀ ਦੇਣ ਹੈ, ਜਿਹਦੇ ਲਈ ਮੈਂ ਸਿਰ ਝੁਕਾ ਕੇ ਤੁਹਾਨੂੰ ਸਜਦਾ ਕਰਦਾ। ਸੋ ਮੇਰੇ ਵੀਰੋ, ਤੁਹਾਡੇ ਅੱਗੇ ਇੱਕ ਚੈਲੰਜ ਹੈ ਕਾਰਪੋਰੇਸ਼ਨ ਦੀ ਇਲੈਕਸ਼ਨ ਦਾ, ਔਰ ਮੈਂ ਮੰਨ ਕੇ ਚੱਲਦਾ ਕਿ ਪੂਰੀ ਇਮਾਨਦਾਰੀ ਔਰ ਪੂਰੇ ਜੋਸ਼ੋ ਖਰੋਸ਼ ਦੇ ਨਾਲ ਆਪਾਂ ਇਹ ਲੜਾਈ ਲੜਨੀ ਹੈ ਤੇ ਜਿੱਤਣੀ ਹੈ। ਨਿੱਜੀ ਹਿੱਤ ਨੇ ਜਿਹੜੇ, ਨਿੱਜੀ ਹਿੱਤਾਂ ਨੂੰ ਪਿੱਛੇ ਛੱਡ ਕੇ ਪਾਰਟੀ ਔਰ ਪੰਜਾਬ ਦੇ ਲੁਧਿਆਣੇ ਦੇ ਹਿੱਤ ਨੇ ਜਿਹੜੇ, ਉਹਨਾਂ ਤੇ ਪਹਿਰਾ ਰਲ ਮਿਲ ਕੇ ਆਪਾਂ ਸਾਰਿਆਂ ਨੇ ਦੇਣਾ। ਸੋ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰਾਨਾ। ਅੱਜ ਪਟਿਆਲੇ ਕਾਲੀ ਮਾਤਾ ਜੀ ਦੇ ਮੰਦਿਰ ਤੋਂ ਚੱਲੇ ਆ ਸਾਰੇ ਸਾਥੀਆਂ ਦੇ ਨਾਲ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ, ਤਾਂ ਕਿ ਸ਼ੁਕਰਾਨਾ ਉਸ ਪਰਮਪਿਤਾ ਪ੍ਰਮਾਤਮਾ ਦਾ ਕਰ ਸਕੀਏ, ਸੰਗਤ ਦਾ ਕਰ ਸਕੀਏ, ਪਾਰਟੀ ਲੀਡਰਸ਼ਿਪ ਦਾ ਕਰ ਸਕੀਏ। ਸੋ ਤੁਹਾਡਾ ਸਾਰਿਆਂ ਦਾ, ਤੁਹਾਨੂੰ ਕਦੇ ਵੀ ਇਹ ਸੋਚਣ ਦੀ ਲੋੜ ਨਾ ਪੈਣੀ ਪਵੇ ਕਿ ਕੋਈ ਲੀਡਰ ਹੈ ਜਾਂ ਕੋਈ ਪ੍ਰਧਾਨ ਹੈ, ਨਾ, ਅਸੀਂ ਲੋਕ ਵੀ ਤੁਹਾਡੇ ਵਿੱਚੋਂ ਹੀ ਆ। ਤੁਹਾਡਾ ਹੁਕਮ ਸਿਰ ਮੱਥੇ, ਪਾਰਟੀ ਦੇ ਵਿੱਚ ਵੀ ਤੇ ਸਰਕਾਰੀ ਦਰਬਾਰੇ ਵੀ ਮੰਨਿਆ ਜਾਵੇ। ਇਸ ਚੀਜ਼ ਨੂੰ ਇੰਸ਼ੋਰ ਕਰਨ ਦੀ ਗਰੰਟੀ ਹੈ ਜਿਹੜੀ, ਉਹ ਮੇਰੀ ਹੋਊਗੀ। ਮੇਰੇ ਸਾਥੀ ਵੀਰੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ।
ਜੀ ਮੈਡਮ, ਅੱਜ ਲੁਧਿਆਣੇ ਪਹੁੰਚੇ ਹੋ, welcome ਕਰਨ ਲਈ ਆਏ ਹੋ, ਕੀ ਕਹਿਣਾ ਚਾਹੋਗੇ?
ਅੱਜ ਮੇਰੇ ਦੋ ਛੋਟੇ ਵੀਰ ਅਮਨ ਅਰੋੜਾ ਤੇ ਸ਼ੈਰੀ ਕਲਸੀ ਜੀ ਦੀ ਸ਼ੁਕਰਾਨਾ ਯਾਤਰਾ ਸ਼ੁਰੂ ਹੋਈ ਹੈ। ਅਮਨ ਅਰੋੜਾ ਜੀ ਨੂੰ ਮਾਣ ਮਿਲਿਆ ਪਾਰਟੀ ਵੱਲੋਂ, ਉਹਨਾਂ ਨੂੰ ਪੰਜਾਬ ਪ੍ਰਧਾਨ ਲਗਾਇਆ ਗਿਆ, ਸ਼ੈਰੀ ਕਲਸੀ ਜੀ ਨੂੰ ਵਰਕਿੰਗ ਪ੍ਰੈਜ਼ੀਡੈਂਟ ਲਾਇਆ। ਮੈਨੂੰ ਬਹੁਤ ਉਮੀਦ ਹੈ ਕਿ ਉਹ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਉਹ ਪੰਜਾਬ ਦੀ ਬੈਟਰਮੈਂਟ ਲਈ ਵੱਧ ਤੋਂ ਵੱਧ ਕੰਮ ਕਰਨਗੇ ਤੇ ਜਿਸ ਤਰ੍ਹਾਂ ਅੱਗੇ ਪਾਰਟੀ ਦੇ ਇਕਜੁੱਟ ਹੋ ਕੇ ਕੰਮ ਕੀਤਾ, ਅਸੀਂ ਪੁਰਾਣੇ ਸਾਥੀ ਹਾਂ ਇਕੱਠੇ, ਤੇ ਮੈਂ ਬਹੁਤ ਖੁਸ਼ ਹਾਂ ਕਿ ਉਹ ਆਪਣੀ ਇਸ ਜ਼ਿੰਮੇਵਾਰੀ ਨੂੰ ਪੂਰੀ ਮਿਹਨਤ ਨਾਲ ਨਿਭਾਉਣਗੇ।
ਤੇ
ਮੈਡਮ, ਤੁਹਾਨੂੰ ਲੱਗਦਾ ਵੀ ਪ੍ਰਧਾਨ ਬਦਲਣ ਨਾਲ, ਪਾਰਟੀ ਦਾ ਪ੍ਰਧਾਨ ਬਦਲਣ, ਕੋਈ ਪਾਰਟੀ ਦੇ ਵਿੱਚ ਤਬਦੀਲੀਆਂ ਆਉਣਗੀਆਂ?
ਦੇਖੋ, ਪ੍ਰਧਾਨ ਬਦਲਿਆ ਨਹੀਂ ਹੈ, ਜਿਹੜੀ ਅੱਜ ਦੀ ਮੈਂ ਗੱਲ ਕਰ ਰਹੀ ਹਾਂ, ਮਾਨ ਸਾਹਿਬ ਦੀਆਂ ਜ਼ਿੰਮੇਵਾਰੀਆਂ ਵੱਧ ਗਈਆਂ ਸੀ। ਮਾਨ ਸਾਹਿਬ ਨੇ ਆਪਣੀਆਂ ਜ਼ਿੰਮੇਵਾਰੀਆਂ ਟਰਾਂਸਫਰ ਕੀਤੀਆਂ ਕਿਸੇ ਨੂੰ। ਅੱਜ ਵੀ ਉਹ ਪਾਰਟੀ ਦੇ ਵਿੱਚ ਆ, ਉਹਨਾਂ ਦੀ ਜਿਹੜੇ ਬਹੁਮੁੱਲੇ ਸਿਧਾਂਤ ਆ, ਜਿਵੇਂ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਤੇ ਉਹਨਾਂ ਨੇ ਚਲਾਏ ਆ, ਉਸੇ ਤਰ੍ਹਾਂ ਹੀ ਚੱਲਦੇ ਰਹਿਣਗੇ। ਉਹਨਾਂ ਦੇ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਆ, ਉਵੇਂ ਹੀ ਰਹਿਣਗੇ।
ਤੇ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਹੋਵੇ ਇਲੈਕਸ਼ਨਾਂ ਦੇ ਹੁਣ?
ਲੁਧਿਆਣੇ ਦੇ ਸ਼ਹਿਰ ਵਾਸੀਆਂ ਨੂੰ ਇੱਕੋ ਅਪੀਲ ਕਰੂੰਗੀ, ਇਲੈਕਸ਼ਨਾਂ ਭਾਈਚਾਰਕ ਸਾਂਝ ਨਾਲ ਲੜਿਓ ਤੇ ਜਿਹੜਾ ਵੀ ਬੰਦਾ, ਸਾਡੀ ਪਾਰਟੀ ਤੇ ਇੱਕ ਗੱਲ ਕਹਿਣੀ ਹੈ, ਜਿਹੜਾ ਬੰਦਾ ਤੁਹਾਡਾ ਭਲਾ ਕਰ ਸਕਦਾ ਉਹਨੂੰ ਕਰਿਓ। ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਮੈਨੂੰ ਪੂਰੀ ਉਮੀਦ ਹੈ ਜਿਹੜੇ ਸਾਡੇ ਪਾਰਟੀ ਦੇ ਵਰਕਰਸ ਖੜਨਗੇ, ਉਹ ਸ਼ਹਿਰ ਵਾਸੀਆਂ ਦੀ ਉਮੀਦਾਂ ਤੇ ਖਰੇ ਉਤਰਨਗੇ।
ਮੈਡਮ, ਜਿਵੇਂ ਕਿ ਲਹਿਰ ਕੀਤੀ ਗਈ ਹੈ ਇਹਨਾਂ ਦੀ ਕੰਮਾਂ ਦੀ ਆਮ ਆਦਮੀ ਪਾਰਟੀ ਦੀ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹਨੂੰ ਮੈਂ ਨਹੀਂ ਕਹਿ ਰਹੀ, ਇਹਨੂੰ ਪੰਜਾਬ ਦਾ ਬੱਚਾ ਬੱਚਾ ਕਹਿ ਰਿਹਾ ਆ। ਹੁਣੇ ਹੁਣੇ ਅਸੀਂ ਤਿੰਨ ਸੀਟਾਂ ਜਿੱਤ ਕੇ ਹਟੇ ਆ। ਸਰਪੰਚੀ ਦੇ ਵਿੱਚ ਲੋਕਾਂ ਨੇ ਸਾਨੂੰ ਵੱਡਾ ਸਾਥ ਦਿੱਤਾ। ਇਹ ਹੁਣ ਨਗਰ ਨਿਗਮ ਦੀਆਂ ਇਲੈਕਸ਼ਨ ਦੇ ਵਿੱਚ ਵੀ ਤੁਹਾਨੂੰ ਪਤਾ ਲੱਗੇਗਾ, ਕਿਉਂਕਿ ਅੱਗੇ ਨੌਕਰੀਆਂ ਲੈਣ ਨੂੰ ਲੋਕ ਤਰਸਦੇ ਸੀ, ਪਰ ਹੁਣ ਨੌਕਰੀਆਂ ਘਰੇ ਬੈਠਿਆਂ ਨੂੰ ਮਿਲ ਜਾਂਦੀਆਂ। ਅੱਗੇ ਬੜੇ ਕੰਮ ਐਸੇ, ਬਿਜਲੀ ਦਾ ਬਿੱਲ ਤੁਹਾਡਾ ਵੀ ਜ਼ੀਰੋ ਆਉਂਦਾ ਹੋਣਾ, ਬੜੇ ਲੋਕਾਂ ਦਾ ਜ਼ੀਰੋ ਆਉਂਦਾ। ਅਸੀਂ ਹਰ ਉਹ ਚੀਜ਼ ਜਿਹੜੀ ਸਾਨੂੰ ਟੈਕਸ ਦੇ ਪੈਸੇ ਰਾਹੀਂ ਲੋਕਾਂ ਨੇ ਦਿੱਤੀ ਹੈ, ਅਸੀਂ ਲੋਕਾਂ ਨੂੰ ਮੋੜਾਂਗੇ। ਜੀ ਜੀ, thank you.
ਫੜ ਲੈ ਲੋਗੋ, ਫੜ ਲੈ ਇੱਕ ਅਭੀ ਫੜ ਲੈ। ਨਹੀਂ ਨਹੀਂ ਛੱਡ ਦੇ।
ਹਾਂਜੀ ਸਰ, ਲੁਧਿਆਣੇ ਪਹੁੰਚੇ ਹੋ ਅੱਜ?
ਪਾਰਟੀ ਪ੍ਰਧਾਨ ਅਮਨ ਅਰੋੜਾ ਦਾ ਸਵਾਗਤ ਕਰਨ ਲੁਧਿਆਣੇ ਪਹੁੰਚੇ, ਕੀ ਕਹਿਣਾ ਚਾਹੋਗੇ?
ਅੱਜ ਜੀ ਸਾਡੇ ਪੰਜਾਬ ਦੇ ਜਿਹੜੇ ਨਵੇਂ ਪ੍ਰਧਾਨ ਬਣੇ ਅਮਨ ਅਰੋੜਾ ਜੀ ਆ, ਜਿਹੜੇ ਪਾਰਟੀ ਦੇ ਪ੍ਰਧਾਨ ਬਣੇ ਆ, ਨਾਲ ਜਿਹੜੇ ਵਾਈਸ ਪ੍ਰਧਾਨ ਆ ਸ਼ੈਰੀ ਕਲਸੀ ਜੀ ਬਣੇ ਆ, ਉਹਦੇ ਸਵਾਗਤ ਵਾਸਤੇ ਅੱਜ ਅਸੀਂ ਇੱਥੇ ਖੜੇ ਆ। ਉਹ ਪਿੱਛੇ ਤੋਂ ਆ ਰਹੇ ਆ ਤੇ ਬਹੁਤ ਵਧੀਆ ਗੱਲ ਆ, ਇੱਕ ਨਵਾਂ ਪ੍ਰਧਾਨ ਬਣਿਆ ਵਾ। ਪਾਰਟੀ 'ਚ ਪਹਿਲੇ ਹੀ ਬਹੁਤ ਜੋਸ਼ ਆ, ਲੇਕਿਨ ਇਹਨਾਂ ਦੇ ਆਉਣ ਨਾਲ ਹੋਰ ਵੀ ਜੋਸ਼ ਵੱਧ ਜਾਊਗਾ। ਆਸਾ ਹੁਣੇ ਹੀ ਚੋਣਾਂ ਹੋ ਕੇ ਹਟੀਆਂ ਨੇ, ਚਾਰਾਂ ਚੋਂ ਤਿੰਨ ਸੀਟਾਂ ਜਿਹੜੀਆਂ ਉਸ ਆਮ ਪਾਰਟੀ ਨੇ ਜਿੱਤੀਆਂ ਨੇ ਤੇ ਮੈਨੂੰ ਲੱਗਦਾ ਹੁਣ ਕਾਰਪੋਰੇਸ਼ਨ ਦੀਆਂ ਚੋਣਾਂ ਵੀ ਆ ਰਹੀਆਂ ਨੇ ਤੇ ਪਾਰਟੀ 'ਚ ਬੜਾ ਜੋਸ਼ ਆ ਜੀ। ਕੋਈ ਪਾਰਟੀ ਬਹੁਤ ਚੋਣਾਂ ਇਹ ਵੀ ਜਿੱਤ ਕੇ ਦਊਗੀ ਸਾਰੀਆਂ ਹੀ, ਤੇ ਅਸੀਂ ਤਾਂ ਉਹਨਾਂ ਦੀਆਂ ਸਵਾਗਤ ਵਾਸਤੇ ਸਾਰੇ ਐਮ ਐਲ ਏ ਇੱਥੇ ਖੜੇ ਆ ਤੇ ਉਹ ਆ ਰਹੇ ਆ ਪਿੱਛੇ ਤੋਂ। ਧੰਨਵਾਦ ਆ।
ਲੱਗਦਾ ਵੀ ਜਿਵੇਂ ਯੂਥ ਅੱਗੇ ਹੋਰ ਵਧੇਗਾ, ਕਿਉਂਕਿ ਪਾਰਟੀ ਦੇ ਪ੍ਰਧਾਨ ਨੌਜਵਾਨ ਪ੍ਰਧਾਨ ਬਣੇ ਨੇ।
ਹਾਂਜੀ ਹਾਂਜੀ, ਉਹ ਤੇ ਹੁਣ ਬੜੇ ਜੋਸ਼ ਆ ਉਹਨਾਂ ਦੇ ਵਿੱਚ, ਆਪਦੇ 'ਚ ਹੀ ਬੜਾ ਜੋਸ਼ ਆ ਜੀ ਤੇ ਬੜਾ ਵਧੀਆ ਉਹਨਾਂ ਦਾ ਹੈਗਾ ਢੰਗ ਆ ਬੜੀਆ, ਬੜੇ ਸਾਰਿਆਂ ਨੂੰ ਪੰਜਾਬ 'ਚ ਵੱਡੀ ਲੀਡ ਨਾਲ ਉਹ ਆਪ ਵੀ ਖੁਦ ਜਿੱਤੇ ਆ, ਸੱਤਰ ਹਜ਼ਾਰ ਵੋਟ ਨਾਲ ਜਿੱਤੇ ਸੀਗੇ ਤੇ ਬਹੁਤ ਵਧੀਆ ਤਜਰਬਾ ਉਹਨਾਂ ਨੂੰ ਜੀ, ਇਸ ਗੱਲ ਦਾ ਬੜਾ ਫਾਇਦਾ ਹੋਊਗਾ ਪਾਰਟੀ ਨੂੰ।
ਠੀਕ ਹੈ ਜੀ। ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਆਮ ਆਦਮੀ ਪਾਰਟੀ ਦੇ ਨਵ ਨਿਯੁਕਤ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਮੀਤ ਪ੍ਰਧਾਨ ਸ਼ੈਰੀ ਕਲਸੀ ਜੀ ਅੱਜ ਪਟਿਆਲੇ ਤੋਂ ਚੱਲ ਕੇ ਅੰਮ੍ਰਿਤਸਰ ਨੂੰ ਆ ਰਹੇ ਨੇ। ਰਸਤੇ ਵਿੱਚ ਮੇਰੇ ਹਲਕੇ ਆਤਮਨਗਰ ਦੇ ਸਮੁੱਚੇ ਅਹੁਦੇਦਾਰਾਂ ਵੱਲੋਂ ਅੱਜ ਉਹਨਾਂ ਦੇ ਸਵਾਗਤ ਵਿੱਚ ਖੜ੍ਹੇ ਹਾਂ। ਤੁਸੀਂ ਦੇਖੋ ਕਿਵੇਂ ਪੱਬਾਂ ਭਾਰ ਹੋਏ ਵਲੰਟੀਅਰ ਖੜ੍ਹੇ ਨੇ। ਮੇਰੇ ਨਾਲ ਸਤਿਕਾਰਯੋਗ ਵੱਡੇ ਵੀਰ ਐਮ ਐਲ ਏ ਹਾਕਮ ਸਿੰਘ ਜੀ, ਵੱਡੀ ਭੈਣ ਬੀਬੀ ਮਾਣੂਕੇ ਜੀ ਐਮ ਐਲ ਏ ਜਗਰਾਉਂ, ਉਹ ਵੀ ਪਹੁੰਚੇ ਨੇ ਇੱਥੇ। ਉਹਨਾਂ ਨੂੰ ਜੀ ਆਇਆਂ ਕਹਿੰਦਾ, ਉੱਥੇ ਧੰਨਵਾਦ ਕਰਦਾ ਰਾਸ਼ਟਰੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਜਿਨ੍ਹਾਂ ਨੇ ਦੋ ਬੇਦਾਗ ਜਿਹੜੇ ਨੇ, ਮੈਂ ਵਲੰਟੀਅਰ ਹੀ ਕਹੂੰਗਾ, ਇਹ ਵਲੰਟੀਅਰਾਂ ਨੂੰ ਆਮ ਆਦਮੀ ਪੰਜਾਬ ਦਾ ਤੇ ਕਰਮਵਾਰ ਮੀਤ ਪ੍ਰਧਾਨ ਬਣਾਇਆ।
ਜਿਹੜੇ ਤਿੰਨ ਸੀਟਾਂ ਝੋਲੇ ਪਈਆਂ, ਕਿਤੇ ਬਾਨਵੇਂ ਹੁੰਦੇ ਜੀ, ਹੁਣ ਛਿਆਨਵੇਂ ਹੋ ਗਏ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਸਾਡਾ ਟੀਚਾ ਤਾਂ ਸੌ ਤੇ ਸੀਗਾ ਤੇ ਦੇਖੋ ਜੇ ਹੋਰ ਕੋਈ ਮਹਾਰਾਜ ਕਿਰਪਾ ਕਰ ਦੇਵੇ ਹਾਂ ਸੌ ਦੇ ਉੱਤੇ ਵੀ ਸਾਡੀ ਅੱਖ ਹੈ, ਸੌ ਪੂਰੀ ਕਰਾਂਗੇ, ਸੌ ਨਹੀਂ ਸਤਾਈ 'ਚ ਕਰ ਦਿਆਂਗੇ।
ਮਤਲਬ ਥੋੜੀ ਪਾਰਟੀ ਜਿਮਨੀ ਚੋਣ ਦੁਬਾਰਾ
ਜਿਹੜੇ ਮਾੜੇ ਮੋਟੇ ਵਹਿਮ ਨੇ ਦੂਜੀਆਂ ਪਾਰਟੀਆਂ ਦੇ, ਇਹ ਕਰ ਦਿਆਂਗੇ। ਜਿਹੜੀਆਂ ਨਗਰ ਨਿਗਮ ਤੇ ਜ਼ਿਲ੍ਹਾ ਪ੍ਰੀਸ਼ਦਾਂ ਹੋਰ ਚੋਣਾਂ ਆਉਣੀਆਂ।
ਜਿਹੜੀ ਕਾਰਪੋਰੇਸ਼ਨ ਚੋਣਾਂ ਹੋਣਗੀਆਂ ਨੇ, ਲੱਗਦਾ ਵੀ ਮੇਅਰ ਆਮ ਆਦਮੀ ਪਾਰਟੀ ਦਾ
ਲੱਗਦਾ ਯਾਰ, ਕਮਾਲ ਕਰੀ ਜਾਂਦੇ ਹੋ, ਲੱਗਦਾ ਕਿਉਂ ਆ? ਡੰਕੇ ਦੀ ਚੋਟ ਤੇ ਬਣਾਵਾਂਗੇ। ਹੁਣ ਚਾਰਾਂ ਦੇ ਵਿੱਚੋਂ ਤਿੰਨਾਂ ਤੇ ਬਣਾਇਆ ਨਾ, ਜਿਹੜਾ ਤੀਜਾ ਉਹ ਵੀ ਸਾਡਾ ਤਾਂ ਐਮਐਲਏ ਆ। ਅਸੀਂ ਚਾਰਾਂ ਤੇ ਐਮਐਲਏ ਮੰਨਦੇ ਆ, ਚਾਰ ਹੀ ਐਮਐਲਏ ਸਾਡੇ ਬਣੇ।
ਕਿ ਕਹਿੰਦੇ ਹਾਤਮ ਨਗਰ ਇਕੱਠਾ ਇਕੱਠਾ ਹੋਇਆ ਕਿ ਪੂਰੇ ਲੁਧਿਆਣੇ ਲੋਕ ਇਕੱਠੇ ਹੋਏ?
ਮੈਂ ਕਿਹਾ ਲੁਧਿਆਣਾ ਪੂਰਾ ਪੰਜਾਬ ਪੱਬਾਂ ਭਾਰ ਆ, ਪੂਰਾ ਪੰਜਾਬ ਜਿੱਥੇ ਜਿੱਥੇ ਲੰਘਦੇ ਨੇ ਲੋਕ। ਆ ਦੇਖ ਫੁੱਲਾਂ ਦਾ ਕਿਵੇਂ ਢੇਰ ਬੀਬੀਆਂ ਨੇ ਲਾਇਆ ਪਿਆ, ਜਦੋਂ ਇੱਥੇ ਆਏ ਦੇਖਣੋਂ ਹਟਾ ਦੇਣਾ, ਇੰਨੇ ਫੁੱਲ ਮਾਰਦੇ।
ਜਿਹੜੇ ਗਰੀਬ ਲੋਕ ਨੇ ਆਪਣੇ ਆਪ ਆਟੋ ਲਈ ਖੜੇ ਨੇ, ਅਸੀਂ ਕਿਸੇ ਨੂੰ ਬੁਲਾਇਆ ਨਹੀਂ, ਨਾ ਕੋਈ ਪੈਸਾ ਦੇਣਾ। ਇਹ ਆਪ ਮਹਾਰੇ ਲੋਕ ਇੱਥੇ ਆ ਕੇ ਖੜੇ ਨੇ ਉਹਨਾਂ ਦੇ ਸਵਾਗਤ ਵਿੱਚ, ਕਿਉਂਕਿ ਆਟੋ ਯੂਨੀਅਨ ਦੇ ਪ੍ਰਧਾਨ ਮਾਮਾ ਜੀ ਆਏ ਨੇ।
ਆਟੋ ਯੂਨੀਅਨ ਦੇ ਪ੍ਰਧਾਨ ਵੀ ਆਏ ਨੇ ਕਹਿੰਦੇ। ਹਾਂ,
ਉਹ ਕਹਿੰਦੇ, ਮੈਂ ਕਿਹਾ ਤੁਸੀਂ, ਕਹਿੰਦੇ ਜੀ ਅਸੀਂ ਸਾਡੇ ਵੀ ਪ੍ਰਧਾਨ ਨੇ, ਅਸੀਂ ਵੀ ਖੜਾਂਗੇ ਬਿਲਕੁਲ। ਆ ਬੀਬੀਆਂ ਭੈਣਾਂ ਦੇਖੋ ਸਵੇਰ ਦੀਆਂ ਬੈਠੀਆਂ ਨੇ, ਇਹਨਾਂ ਨੂੰ ਗੇਂਦੇ ਦੇ ਫੁੱਲ ਸਾਬਤੇ ਲਿਆ ਕੇ ਦਿੱਤੇ ਸੀ। ਆਹ ਦੇਖ ਲੈ ਡੱਕਰੇ ਡੱਕਰੇ ਕਰੇ ਨੇ, ਢੇਰ ਲਾਇਆ ਪਿਆ।
ਕਿਤੇ ਹਰੇਕ ਹਲਕੇ ਵਿੱਚ ਆਪੋ ਆਪਣੇ ਵਿੱਚ ਵਿਧਾਇਕ ਖੜੇ, ਪਰ ਤੁਸੀਂ ਤਿੰਨ ਵਿਧਾਇਕ ਨਾਲ ਖੜੇ ਲੈ ਕੇ ਖੜੇ ਹੋ।
ਯਾਰ ਮੇਰੇ ਭਰਾ ਨੇ, ਭੈਣਾਂ ਸਾਡੀ, ਅਸੀਂ ਇਕੱਠੇ ਖੜੇ ਹਾਂ, ਵਧੀਆ ਮੈਸੇਜ ਆਊਗਾ।
ਠੀਕ ਹੈ।
ਮੈਨੂੰ ਪੁੱਛਿਆ ਗਿਆ ਸੀ ਪਾਰਟੀ ਨੇ ਬਈ ਇੱਥੇ ਨਾਲ ਕੋਈ ਵਿਧਾਇਕ ਖੜੇ, ਮੈਂ ਕਿਹਾ ਮੇਰੀ ਤਾਂ ਤਾਕਤ ਵਧੂਗੀ। ਹੁਣ ਖੱਬੇ ਪਾਸੇ ਵੀਰਾ ਖੜਾ, ਇੱਧਰ ਭੈਣ ਖੜੀ ਹੈ, ਤਾਂ ਟੌਰ ਕਿਹਦੀ ਹੈ? ਕੁਲਵੰਤ ਸਿੱਧੂ ਦੀ।
ਸਰਦਾਰ ਕੁਲਵੰਤ ਸਿੰਘ ਸਿੱਧੂ ਜਿੰਦਾਬਾਦ, ਸਰਦਾਰ ਕੁਲਵੰਤ ਸਿੰਘ ਸਿੱਧੂ। ਕਰੀਅਰ ਵਾਲਾ ਮਾਮਾ, ਜਿੱਥੇ ਆਮ ਆਦਮੀ ਐਮਐਲਏ ਪਾਰਟੀ ਵਰਕਰ ਸਾਰੇ ਖੜੇ ਨੇ, ਤੁਸੀਂ ਆਮ ਆਦਮੀ ਆਟੋ ਯੂਨੀਅਨ ਨਾਲ ਖੜੇ ਹੋ ਆਮ ਆਦਮੀ ਪਾਰਟੀ ਪ੍ਰਧਾਨ ਅਮਨ ਅਰੋੜਾ ਸਵਾਗਤ ਕਰਨ ਲਈ।
ਹਾਂਜੀ,
ਪਹਿਲਾਂ ਤਾਂ ਮੈਂ ਸਾਰੇ ਵੀਰਾਂ ਨੂੰ ਕਹੂੰਗਾ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਮ ਆਦਮੀ ਪਾਰਟੀ ਨੂੰ ਵੀ ਕਵਾਂਗੇ ਇਹਨਾਂ ਨੂੰ, ਅਸੀਂ ਤਾਂ ਸਾਡੇ ਲਈ ਤਾਂ ਰਾਮਬਾਣ ਆ, ਜਿੱਥੇ ਕਿ ਸਾਨੂੰ ਬਾਕੀ ਜਿੰਨੀਆਂ ਵੀ ਪਾਰਟੀਆਂ ਨੇ ਸਾਨੂੰ ਲੁੱਟਿਆ ਖਸੁੱਟਿਆ, ਸਾਡੇ ਮੋਟੇ-ਮੋਟੇ ਚਲਾਨ ਕੀਤੇ, ਤੇ ਜਦੋਂ ਦੀ ਆਮ ਆਦਮੀ ਪਾਰਟੀ ਨੂੰ ਅਸੀਂ ਸਮਰਥਨ ਦਿੱਤਾ, ਪੂਰੇ ਪੰਜਾਬ ਦਾ ਸਮਰਥਨ ਹਰ ਟਾਈਮ ਇਹਨਾਂ ਨਾਲ ਰਹੂਗਾ। ਤੇ ਸਾਡਾ ਇੰਨਾ ਕਿ ਇਹਨਾਂ ਨੇ ਫਾਇਦੇ ਕਰਾਏ, ਅੱਜ ਤੱਕ ਹੁਣ ਕੋਈ ਚਲਾਨ ਨਹੀਂ ਹੋ ਰਿਹਾ, ਕੋਈ ਧੱਕਾ ਨਹੀਂ ਹੋ ਰਿਹਾ, ਕੋਈ ਕੁਛ ਨਹੀਂ ਹੋ ਰਿਹਾ। ਨਹੀਂ ਤਾਂ ਤਕਰੀਬਨ ਤਕਰੀਬਨ ਜਿਹੜੀ ਪਾਰਟੀਆਂ ਦੀ ਸਾਡੀ ਤੀਹ ਪਰਸੈਂਟ ਜਿਹੜੀ ਸੀਗੀ ਆਪਣੀ ਪੋਪੂਲੇਸ਼ਨ ਸੀਗੀ ਆਟੋ ਰਿਕਸ਼ਾ ਯੂਨੀਅਨ ਦੀ, ਉਹ ਖਤਮ ਹੋ ਜਾਂਦੀ ਸੀ। ਖਤਮ ਕਿਉਂ ਹੁੰਦੀ ਸੀ? ਜਦੋਂ ਵੀਹ ਵੀਹ ਤੀਹ ਤੀਹ ਹਜ਼ਾਰ ਤੇ ਪੰਜਾਹ ਹਜ਼ਾਰ ਦੇ ਚਲਾਨ ਕਰਦੇ ਨੇ, ਉਹਨਾਂ ਕੋਲ ਭੁਗਤੇ ਨਹੀਂ ਜਾਂਦੇ ਸੀਗੇ, ਉਹ ਵਿਚਾਰੇ ਨੌਕਰੀਆਂ ਤੇ ਲੱਗ ਜਾਂਦੇ ਸੀਗੇ। ਤੇ ਜਦੋਂ ਦੀ ਆਮ ਆਦਮੀ ਪਾਰਟੀ ਆ, ਸਾਨੂੰ ਅਸੀਂ ਕੋਈ ਫਰਿਆਦ ਲੈ ਕੇ ਜਾਂਦੇ ਹਾਂ, ਸਾਡੀ ਸੁਣਵਾਈ ਇੱਕ ਮਿੰਟ ਤੋਂ ਪਹਿਲਾਂ ਹੁੰਦੀ ਆ। ਸੋ ਜਿਹੜੇ ਕੁਲਵੰਤ ਸਿੰਘ ਸਿੱਧੂ ਜੀ ਐਮ ਐਲ ਏ ਨੇ, ਅੱਜ ਤੱਕ ਆਟੋ ਰਿਕਸ਼ਾ ਦਾ ਕੋਈ ਵੀ ਕੰਮ ਹੁੰਦਾ ਸੀ, ਫੋਨ ਤੇ ਹੀ ਕੋਈ ਕੰਮ ਕਹਿੰਦੇ ਨਾਲ ਹੀ ਕਰਾ ਦਿੰਦੇ ਆ। ਪਿੱਛੇ ਜੇ ਵੀ ਸਾਡੇ ਡੀਜ਼ਲ ਆਟੋ ਬੰਦ ਕਰਨੇ ਸੀਗੇ, ਮਤਲਬ ਆਰਡਰ ਵੀ ਉੱਤੋਂ ਆਏ ਸੀਗੇ, ਕਾਫੀ ਅਫਸਰਾਂ ਨਾਲ ਗੱਲ ਵੀ ਗੱਲਬਾਤ ਵੀ ਹੋਈ, ਕਾਫੀ ਬਹਿਸਮ ਬਸਾਈ ਵੀ ਹੋਈ, ਬਹੁਤ ਕੁਝ ਚੱਲਿਆ। ਪਰੰਤੂ ਜਦੋਂ ਅਸੀਂ ਆਪਣਾ ਇਹ ਕਿੱਸਾ ਆਮ ਆਦਮੀ ਪਾਰਟੀ ਦੇ ਐਮ ਐਲ ਐਸ ਕੋਲ ਲੈ ਕੇ ਗਏ, ਉਹਨਾਂ ਨੇ ਸਾਡਾ ਹੱਥੋਂ ਹੱਥੀ ਕੰਮ ਕਰਾਤਾ, ਕੋਈ ਆਟੋ ਬੰਦ ਨਹੀਂ ਹੋਇਆ। ਜਿਹੜਾ ਸਾਡਾ ਅੱਠ ਹਜ਼ਾਰ ਆਟੋ ਰਿਕਸ਼ਾ ਚਾਲਕ, ਅੱਠ ਹਜ਼ਾਰ ਪਰਿਵਾਰ ਜਿਹੜੇ ਬੇਰੁਜ਼ਗਾਰ ਹੋਣੇ ਸੀ, ਉਹ ਤੋਂ ਬਚਾਅ ਹੋ ਗਿਆ। ਅਸੀਂ ਕਹਾਂਗੇ ਅਸੀਂ ਸਾਰੇ ਪੰਜਾਬ ਨੂੰ ਚਾਹੀਦਾ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਤੇ ਸਾਰੀ ਦੀ ਸਾਰੀ ਵੋਟ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਦੇਣੀ ਚਾਹੀਦੀ ਆ। ਸਾਡੇ ਲਈ ਇਹ ਇੱਕ ਰਾਮਬਾਣ ਆ।
ਤੁਹਾਡੇ ਲਈ ਇੱਕ ਇਹਨਾਂ ਨੇ ਕੈਂਪ ਵੀ ਲਵਾਇਆ ਸੀ ਆਟੋ ਯੂਨੀਅਨ ਲਈ, ਕੈਂਪ ਲਵਾਇਆ ਸੀ ਵੀ ਜਿਹੜੇ ਬ- ਜਿਨ੍ਹਾਂ ਦੇ ਲਾਇਸੈਂਸ ਵਗੈਰਾ ਨਹੀਂ ਬਣੇ ਉਹਨਾਂ ਨੂੰ ਬਣਾਉਣ ਲਈ।
ਨਹੀਂ, ਲਾਇਸੈਂਸ ਦੇ ਇੱਦਾਂ ਸੀ ਕਿ ਇਹਨਾਂ ਨੇ ਕਹਿਤਾ ਸੀਗਾ ਤੁਸੀਂ ਆਨਲਾਈਨ ਕੰਮ ਆ, ਜਿਹੜਾ ਆਨਲਾਈਨ ਪ੍ਰੋਸੈਸ ਆ ਤੁਸੀਂ ਪਾ ਲਓ, ਜੇ ਤੁਹਾਨੂੰ ਉੱਥੇ ਕੋਈ ਤੁਸੀਂ ਰਿਸ਼ਵਤ ਨਹੀਂ ਦੇਣੀ, ਕੋਈ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ, ਤੁਸੀਂ ਜਾ ਕੇ ਕਰਾਓ। ਤੁਸੀਂ ਆਟੋ ਯੂਨੀਅਨ ਦਾ ਨਾਮ ਲੈ ਕੇ ਆਪਾਂ ਕੰਮ ਕਰ ਅਸੋ ਕੰਮ ਹੋ ਰਿਹਾ ਸਾਰੇ, ਬਿਲਕੁਲ ਕੋਈ ਕੰਮ ਨਹੀਂ ਸਾਡਾ।
ਕੰਮ ਹੋ ਰਹੀ ਹੈ।
ਹਾਂਜੀ
ਅੱਜ ਸਿਰਫ ਅਮਨ ਅਰੋੜਾ ਪਾਰਟੀ ਪ੍ਰਧਾਨ ਸਿਰਫ ਸਵਾਗਤ ਕਰਨ ਲਈ ਖੜੇ ਹੋ ਅੱਜ?
ਬਿਲਕੁਲ ਜੀ, ਬਿਲਕੁਲ, ਉਹਨਾਂ ਦਾ ਸਵਾਗਤ ਕਰਨ ਲਈ ਖੜ੍ਹਿਆ ਇੱਕ ਪੰਜਾਬ ਪ੍ਰਧਾਨ ਸਾਡੇ।
ਅੱਜ ਅੱਜ ਕੋਈ ਮੰਗ ਤਾਂ ਨਹੀਂ ਹੈਗੀ ਕੋਈ?
ਹਾਂਜੀ,
ਅੱਜ ਕੋਈ ਮੰਗ ਤਾਂ ਨਹੀਂ ਹੈਗੀ?
ਮੰਗਾਂ ਤਾਂ ਚਲੋ ਇਹ ਤਾਂ ਚੱਲਦਾ ਰਹਿਣਾ ਵਾ, ਜਿਹੜਾ ਖੁਸ਼ੀ ਦਾ ਮਾਹੌਲ ਆ ਉਹ ਇੱਕ ਅਲੱਗ ਚੀਜ਼ ਆ। ਅੱਜ ਅਸੀਂ ਮੰਗ ਨਹੀਂ ਕਰਾਂਗੇ ਉਹਨਾਂ, ਅੱਜ ਅਸੀਂ ਉਹਨਾਂ ਨੂੰ ਵਧਾਈ ਦੇਵਾਂਗੇ, ਉਹਨਾਂ ਨੂੰ ਲੱਖ ਲੱਖ ਅਸੀਂ ਵਧਾਈ ਦਿੰਦੇ ਹਾਂ ਪੂਰੀ ਆਟੋ ਸਮੂਹ ਆਟੋ ਯੂਨੀਅਨ ਵੱਲੋਂ ਪੰਜਾਬ ਦੀ। ਮੇਰੇ ਨਾਲ ਦਰਸ਼ਨ ਸਿੰਘ ਦੇ ਪ੍ਰਧਾਨ ਜੀ ਨੇ, ਖਰੈਤੀ ਰਾਮ ਜੀ ਨੇ, ਜਿੰਦਾ ਜੀ ਨੇ, ਸਾਡੇ ਸਾਰੇ ਮੈਂਬਰ ਜਿਹੜੇ ਪ੍ਰਧਾਨ ਨੇ ਲੁਧਿਆਣੇ ਦੇ ਸਾਰੇ ਨਾਲ ਆਏ ਨੇ। ਸੋ ਅਸੀਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਵੀ ਮੈਂ ਅਸੀਂ ਇੱਕ ਪ੍ਰੋਮਿਸ ਕਰਦੇ ਹਾਂ, ਉਹਨਾਂ ਨਾਲ ਵਾਅਦਾ ਕਰਦੇ ਹਾਂ, ਜਿੰਨੀ ਦੇਰ ਵੋਟ ਕੋਈ ਵੀ ਪਊਗੀ, ਸਾਡਾ ਜਿਹੜਾ ਵੋਟ ਬੈਂਕ ਆ ਆਮ ਆਦਮੀ ਪਾਰਟੀ ਨਾਲ ਹੀ ਰਹੂਗਾ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਕੁਲਵੰਤ ਸਿੰਘ ਸਿੱਧੂ ਜਿੰਦਾਬਾਦ, ਸਰਦਾਰ ਕੁਲਵੰਤ ਸਿੰਘ ਸਿੱਧੂ ਜਿੰਦਾਬਾਦ, ਸਰਦਾਰ ਕੁਲਵੰਤ ਸਿੰਘ ਸਿੱਧੂ ਜਿੰਦਾਬਾਦ। ਅਮਨ ਅਰੋੜਾ ਜੀ ਜਿੰਦਾਬਾਦ, ਅਮਨ ਅਰੋੜਾ ਜੀ ਜਿੰਦਾਬਾਦ, ਅਮਨ ਅਰੋੜਾ ਜੀ ਜਿੰਦਾਬਾਦ।